Shambhu border ਤੇ ਮੌਜੂਦ ਹਾਂ, ਜਿੱਥੇ ਦੋ ਦਿਨ haryana police ਦੇ ਵੱਲੋਂ Drone ਦੇ ਰਾਹੀਂ ਅਥਰੂ ਗੈਸ ਦੇ ਗੋਲੇ ਦਾਗੇ ਗਏ, ਤਾਂ ਹੁਣ ਕਿਸਾਨਾਂ ਨੇ ਉਹਦਾ ਵੀ ਤੋੜ ਲੱਭ ਲਿੱਤਾ, ਆਪਣਾ Drone ਲਿਆਏ ਨੇ। ਕਹਿੰਦੇ ਹੁਣ ਮੁਕਾਬਲਾ Drone ਦਾ Drone ਦੇ ਨਾਲ ਹੀ ਕਰਾਂਗੇ। ਤਾਂ ਦੇਖ ਸਕਦੇ ਹੋ ਨਵਾਂ ਡੱਬਾ ਹੁਣੇ ਖੋਲ੍ਹਿਆ ਔਰ ਹੁਣੇ Drone ਇਹਨਾਂ ਨੇ ਹੱਥ ਦੇ ਵਿੱਚ ਫੜ ਕੇ ਉਡਾਉਣ ਲੱਗੇ ਨੇ। ਕਹਿੰਦੇ Drone ਹਵਾ 'ਚ ਅੱਜ ਅਸੀਂ ਉਡਾਵਾਂਗੇ, ਭਾਵੇਂ ਹਰਿਆਣੇ ਵਾਲੇ ਨਹੀਂ ਉਡਾ ਰਹੇ, ਪਰ ਅਸੀਂ ਆਪਣਾ Drone ਇੱਧਰੋਂ ਉਡਾ ਕੇ ਉਹ Drone ਦਾ ਮੁਕਾਬਲਾ ਕਰਾਂਗੇ, ਟਾਕਰਾ ਕਰਾਂਗੇ। ਹਾਂਜੀ ਬਾਈ ਜੀ, ਦੋ ਦਿਨ ਤਾਂ ਬਹੁਤ ਅਥਰੂ ਗੈਸ ਦੇ ਗੋਲੇ ਦਾਗੇ ਉਹਨਾਂ ਨੇ, ਤਾਂ ਕੱਲ ਪਤੰਗ ਦੇ ਨਾਲ ਵੀ Drone ਡੇਗ ਲਿਆ ਸੀਗਾ, ਅੱਜ ਕੀ ਫਿਰ ਤੋੜ ਲੱਭਿਆ, ਅੱਜ ਆਪਣਾ Drone ਲਿਆਏ?
ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ ਹੈ, ਤਾਂ Drone ਦਾ ਮੁਕਾਬਲਾ ਹੁਣ Drone ਹੀ ਕਰੇਗਾ। ਕਿਸਾਨ ਹੁਣ ਕਿਸਾਨ ਨਹੀਂ, ਕਿਸਾਨ ਵੀ ਇੰਜੀਨੀਅਰ ਦੇ ਪੁੱਤ ਬਣ ਚੁੱਕੇ ਹਾਂ ਅਸੀਂ, ਇੰਜੀਨੀਅਰ ਅਸੀਂ ਖੁਦ, ਮੈਂ ਮਕੈਨੀਕਲ ਇੰਜੀਨੀਅਰ ਹਾਂ। ਅਸੀਂ ਕੱਲ੍ਹ ਸਕੀਮ ਲਾਈ ਹੈ ਵੀ ਸਾਨੂੰ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ। ਅਸੀਂ ਮਤਲਬ ਫਰੰਟ, ਬਿਲਕੁਲ ਫਰੰਟ ਤੇ ਸੀਗੇ, ਤਾਂ ਸਾਨੂੰ ਬਿਲਕੁਲ ਵੀ ਨਾ ਸਾਹ ਦੀ ਪ੍ਰੋਬਲਮ ਆ, ਦੇਖਣ ਦੀ ਪ੍ਰੋਬਲਮ, ਆਪਣੀ ਮਤਲਬ ਗਰਾਊਂਡ ਛੱਡ ਕੇ ਭੱਜਣ ਵਾਲੀ ਇੱਕ ਸਿਚੁਏਸ਼ਨ ਬਣ ਜਾਂਦੀ ਸੀਗੀ। ਪਰ ਅਸੀਂ ਉਹਦਾ ਤੋੜ ਲੱਭਣ ਲਈ ਦੇਸੀ ਜੁਗਾੜ ਵੀ ਲਾਇਆ ਹੈ ਵੀ ਜਦੋਂ ਉਹਨਾਂ ਦਾ Drone ਸਾਡੇ ਇੱਧਰ ਆਏਗਾ ਬੰਬ ਸੁੱਟਣ ਦਾ, ਅਥਰੂ ਗੈਸ ਦੇ ਗੋਲੇ ਸੁੱਟਣ ਆਏਗਾ, ਤਾਂ ਇਹ Drone ਨੂੰ ਉਸਦੇ ਪਰਾਂ ਦੇ ਵਿੱਚ ਫਸਾ ਕੇ ਉਹ Drone ਨੂੰ ਸੁੱਟਣ ਦੀ ਕੋਸ਼ਿਸ਼ ਕਰਾਂਗੇ। ਇਹ ਜ਼ਰੂਰ ਸਾਡਾ ਜੋ ਹੈ ਪਲਾਨ ਸਕਸੈਸਫੁਲ ਹੋਏਗਾ।
ਹਾਲਾਂਕਿ ਤਕਨੀਕ ਤੁਹਾਡੀ ਵਧੀਆ, ਆਈਡੀਆ ਵਧੀਆ, ਪਰ ਜੇ ਉਹਨਾਂ ਦੇ Drone ਦੀ ਗੱਲ ਕਰੀਏ ਤਾਂ ਬੜਾ ਹੈਵੀ Drone ਹੈ ਉਹਨਾਂ ਦਾ, ਤਾਂ ਕੀ ਲੱਗਦਾ ਉਸ ਹੈਵੀ Drone ਦੇ ਮੂਹਰੇ ਇਹ ਟਿਕ ਪਾਊਗਾ ਔਰ ਉਸ ਦਾ ਮੁਕਾਬਲਾ ਕਰ ਪਾਊਗਾ?
ਬਿਲਕੁਲ ਜੀ ਬਿਲਕੁਲ, ਇਹ ਵੀ ਬਹੁਤ ਹੈਵੀ Drone ਹੈ। ਜਦੋਂ ਇਹਦਾ ਇੱਕ ਪਰ ਡੈਮੇਜ ਹੋ ਜਾਂਦਾ ਹੈ ਤਾਂ ਕਿੱਡਾ ਕਿੱਡਾ ਵੱਡਾ ਮਰਜ਼ੀ Drone ਹੋਵੇ, ਤਾਂ ਉਹਨੇ ਡੈਮੇਜ ਹੋ ਗਿਆ ਤਾਂ ਨੀਚੇ ਗਿਰਨਾ ਹੀ ਗਿਰਨਾ ਹੈ। ਸਾਨੂੰ ਸਿਰਫ ਇੱਕ ਉਹਦਾ ਪਰ ਡੈਮੇਜ ਕਰਨ ਦਾ ਮਤਲਬ ਹੈ। ਜਦੋਂ ਇੱਕ ਵਾਰੀ ਪਰ ਡੈਮੇਜ ਹੋ ਜਾਂਦੇ ਨੇ ਤਾਂ ਬਿਲਕੁਲ ਡੈਮੇਜ ਹੋਏਗਾ।
ਤਾਂ ਮਤਲਬ ਤੁਹਾਡਾ ਮੇਨ ਮਕਸਦ ਇਹੀ ਹੈ ਕਿ ਉਧਰਲਾ Drone ਨੀਚੇ ਡਿੱਗਣਾ, ਉਹਨਾਂ ਨੂੰ ਡੈਮੇਜ ਕਰਨਾ ਹੈ, ਕੋਈ ਹੋਰ ਤਰੀਕੇ ਦੇ ਨਾਲ ਕਿਸੇ ਤਰੀਕੇ ਨਾਲ ਆਪਾਂ ਮੁਕਾਬਲਾ ਨਹੀਂ ਕਰਨਾ, ਆਪਣਾ ਮੇਨ ਮਕਸਦ ਇਹੀ ਹੈ ਕਿ ਡੈਮੇਜ ਕਰਨਾ ਇਹਨੂੰ।
ਬਿਲਕੁਲ, ਉਹਨੂੰ ਡੈਮੇਜ ਕਰਨ ਦਾ ਕੀ ਮਤਲਬ ਆ ਸਾਡਾ।
ਤਾਂ ਕਿੰਨੀ ਕੁ ਇਹ ਦੂਰੀ ਕਿੰਨੀ ਕੁ ਹੈਗੀ ਹੈ ਇਹਦੀ, ਕਿੰਨੇ ਕੁ ਮੀਟਰ ਤੱਕ ਚਲਾ ਜਾਂਦਾ?
ਤਿੰਨ ਸੌ ਮੀਟਰ ਤੱਕ ਦੂਰੀ ਹੈ, ਸੌ ਫੁੱਟ ਤੱਕ ਹਾਈਟ ਹੈ ਇਸ ਦੀ।
ਉਡਾ ਦਿਓ ਫਿਰ, ਮੈਂ ਕਹਿੰਦਾ ਅੱਜ ਇੱਥੇ ਤੁਸੀਂ ਲੈ ਕੇ ਤਾਂ ਆਏ ਹੋ ਹੁਣ
ਇਹ ਸਾਡੇ ਆਗੂਆਂ ਨੇ ਜਾਬਤਾ ਕਿਹਾ ਵੀ ਇੱਕ ਘੰਟਾ ਵੇਟ ਕਰੋ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜਿਵੇਂ ਜਿੱਦਾਂ ਦੇ ਵੀ ਕੋਈ ਰਿਜ਼ਲਟ ਆਉਂਦਾ ਹੈ। ਅਸੀਂ ਉਹਨਾਂ Drone ਆਵੇਗਾ ਤਾਂ ਅਸੀਂ ਇਹ Drone ਲਈ ਤਾਂ Drone ਉਡਾਉਣ ਲਈ ਤਾਂ ਲੈ ਕੇ ਆਏ ਹਾਂ ਅਸੀਂ, ਜਦੋਂ ਉਹਨਾਂ ਦਾ ਆਵੇਗਾ ਤਾਂ ਵਿੱਚ ਉਡਾ ਆ ਕੇ ਜ਼ਰੂਰ ਡੈਮੇਜ ਕਰਾਂਗੇ ਉਹਨੂੰ।
ਇੰਤਜ਼ਾਰ ਕਰ ਰਹੇ ਹੋ ਪੰਜ ਵਾਲੀ ਮੀਟਿੰਗ ਦਾ, ਕਿਉਂਕਿ ਪੰਜ ਵਜੇ ਮੀਟਿੰਗ ਸੱਦੀ ਗਈ ਹੈ, ਗੱਲਬਾਤ ਜੋ ਹੋਊਗੀ ਫਿਰ ਉਸੇ ਹਿਸਾਬ ਦੇ ਨਾਲ ਕੰਮ ਸ਼ੁਰੂ ਹੋਊਗਾ।
ਜਿੱਦਾਂ ਜਿੱਦਾਂ ਸਾਡੇ ਆਗੂਆਂ ਦਾ ਸਾਨੂੰ ਹੁਕਮ ਆਊਗਾ ਉਦਾਂ ਹੀ ਕੰਮ ਸਟਾਰਟ ਹੋਊਗਾ ਜੀ।
ਤਾਂ ਕਿੱਥੋਂ ਲੈ ਕੇ ਕਿੱਥੋਂ ਆਏ ਹੋ? ਇੱਥੋਂ ਪੰਜਾਬ ਤੋਂ ਹੀ ਮੰਗਾਇਆ ਕਿ ਬਾਹਰੋਂ ਮੰਗਾਇਆ?
ਪੰਜਾਬ ਤੋਂ ਹੀ ਕਿਤੇ ਮਾਰਕੀਟ ਤੋਂ ਪਰਚੇਜ ਕੀਤਾ ਜੀ ਅਸੀਂ।
ਖਰਚਾ ਤੁਹਾਡਾ ਵੀ ਇਸ ਤੇ ਹੋ ਗਿਆ ਹੋਊਗਾ।
ਕੋਈ ਗੱਲ ਨਹੀਂ, ਸਾਨੂੰ ਖਰਚੇ ਦੀ ਪਰਵਾਹ ਨਹੀਂ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਸਾਨੂੰ ਖਰਚੇ ਦਾ ਕੋਈ ਚੱਕਰ ਨਹੀਂ। ਸਾਡਾ ਡੈਮੇਜ ਵੀ ਹੋ ਜਾਊਗਾ, ਸਾਡਾ ਇੱਕ ਵਾਰ ਪਲਾਨ ਸਕਸੈਸਫੁਲ ਹੋ ਗਿਆ ਤਾਂ ਸਾਡੀ ਫਤਿਹ ਆ, ਤਾਂ ਸਾਡੀ ਫਤਿਹ ਆ।
ਠੀਕ ਹੈ ਬਾਈ ਜੀ, ਕਰਾ ਕਰਾਂਗੇ। ਹਾਂਜੀ ਬਾਈ ਜੀ, ਦੋ ਤਾਂ ਕੱਲ ਪਤੰਗ ਦੇ ਨਾਲ
ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ ਹੈ, ਤਾਂ Drone ਦਾ ਮੁਕਾਬਲਾ ਹੁਣ Drone ਹੀ ਕਰੇਗਾ। ਕਿਸਾਨ ਹੁਣ ਕਿਸਾਨ ਨਹੀਂ, ਕਿਸਾਨ ਵੀ ਇੰਜੀਨੀਅਰ ਦੇ ਪੁੱਤ ਬਣ ਚੁੱਕੇ ਹਾਂ ਅਸੀਂ, ਇੰਜੀਨੀਅਰ ਅਸੀਂ ਖੁਦ, ਮੈਂ ਮਕੈਨੀਕਲ ਇੰਜੀਨੀਅਰ ਹਾਂ। ਅਸੀਂ ਕੱਲ੍ਹ ਸਕੀਮ ਲਾਈ ਹੈ ਵੀ ਸਾਨੂੰ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ। ਅਸੀਂ ਮਤਲਬ ਫਰੰਟ, ਬਿਲਕੁਲ ਫਰੰਟ ਤੇ ਸੀਗੇ, ਤਾਂ ਸਾਨੂੰ ਬਿਲਕੁਲ ਵੀ ਨਾ ਸਾਹ ਦੀ ਪ੍ਰੋਬਲਮ ਆ, ਦੇਖਣ ਦੀ ਪ੍ਰੋਬਲਮ, ਆਪਣੀ ਮਤਲਬ ਗਰਾਊਂਡ ਛੱਡ ਕੇ ਭੱਜਣ ਵਾਲੀ ਇੱਕ ਸਿਚੁਏਸ਼ਨ ਬਣ ਜਾਂਦੀ ਸੀਗੀ। ਪਰ ਅਸੀਂ ਉਹਦਾ ਤੋੜ ਲੱਭਣ ਲਈ ਦੇਸੀ ਜੁਗਾੜ ਵੀ ਲਾਇਆ ਹੈ ਵੀ ਜਦੋਂ ਉਹਨਾਂ ਦਾ Drone ਸਾਡੇ ਇੱਧਰ ਆਏਗਾ ਬੰਬ ਸੁੱਟਣ ਦਾ, ਅਥਰੂ ਗੈਸ ਦੇ ਗੋਲੇ ਸੁੱਟਣ ਆਏਗਾ ਤਾਂ ਇਹ ਡਰੋਨ ਨੂੰ ਉਸਦੇ ਪਰਾਂ ਦੇ ਵਿੱਚ ਫਸਾ ਕੇ ਉਹ ਡਰੋਨ ਨੂੰ ਸੁੱਟਣ ਦੀ ਕੋਸ਼ਿਸ਼ ਕਰਾਂਗੇ। ਇਹ ਜ਼ਰੂਰ ਸਾਡਾ ਜੋ ਹੈ ਪਲਾਨ ਸਕਸੈਸਫੁਲ ਹੋਏਗਾ।
ਹਾਲਾਂਕਿ ਤਕਨੀਕ ਤੁਹਾਡੀ ਵਧੀਆ, ਆਈਡੀਆ ਵਧੀਆ, ਪਰ ਜੇ ਉਹਨਾਂ ਦੇ ਡਰੋਨ ਦੀ ਗੱਲ ਕਰੀਏ ਤਾਂ ਬੜਾ ਹੈਵੀ ਡਰੋਨ ਹੈ ਉਹਨਾਂ ਦਾ, ਤਾਂ ਕੀ ਲੱਗਦਾ ਉਸ ਹੈਵੀ ਡਰੋਨ ਦੇ ਮੂਹਰੇ ਇਹ ਟਿਕ ਪਾਊਗਾ ਔਰ ਉਸ ਦਾ ਮੁਕਾਬਲਾ ਕਰ ਪਾਊਗਾ?
ਬਿਲਕੁਲ ਜੀ ਬਿਲਕੁਲ, ਇਹ ਵੀ ਬਹੁਤ ਹੈਵੀ ਡਰੋਨ ਹੈ। ਜਦੋਂ ਇਹਦਾ ਇੱਕ ਪਰ ਡੈਮੇਜ ਹੋ ਜਾਂਦਾ ਹੈ ਤਾਂ ਕਿੱਡਾ ਕਿੱਡਾ ਵੱਡਾ ਮਰਜ਼ੀ ਡਰੋਨ ਹੋਵੇ ਤਾਂ ਉਹਨੇ ਡੈਮੇਜ ਹੋ ਗਿਆ ਤਾਂ ਨੀਚੇ ਗਿਰਨਾ ਹੀ ਗਿਰਨਾ ਹੈ। ਸਾਨੂੰ ਸਿਰਫ ਇੱਕ ਉਹਦਾ ਪਰ ਡੈਮੇਜ ਕਰਨ ਦਾ ਇੱਕ ਮਤਲਬ ਹੈ। ਜਦੋਂ ਇੱਕ ਵਾਰੀ ਪਰ ਡੈਮੇਜ ਹੋ ਜਾਂਦੇ ਨੇ ਤਾਂ ਬਿਲਕੁਲ ਡੈਮੇਜ ਹੋਏਗਾ।
ਤਾਂ ਮਤਲਬ ਤੁਹਾਡਾ ਮੇਨ ਮਕਸਦ ਇਹੀ ਹੈ ਕਿ ਉਧਰਲਾ ਡਰੋਨ ਨੀਚੇ ਡਿੱਗਣਾ, ਉਹਨਾਂ ਨੂੰ ਡੈਮੇਜ ਕਰਨਾ ਹੈ, ਕੋਈ ਹੋਰ ਤਰੀਕੇ ਦੇ ਨਾਲ ਕਿਸੇ ਤਰੀਕੇ ਨਾਲ ਆਪਾਂ ਮੁਕਾਬਲਾ ਨਹੀਂ ਕਰਨਾ, ਆਪਣਾ ਮੇਨ ਮਕਸਦ ਇਹੀ ਹੈ ਕਿ ਡੈਮੇਜ ਕਰਨਾ ਹੈ।
ਬਿਲਕੁਲ, ਉਹਨੂੰ ਡੈਮੇਜ ਕਰਨ ਦਾ ਕੀ ਮਤਲਬ ਆ ਸਾਡਾ।
ਤਾਂ ਕਿੰਨੀ ਕੁ ਇਹ ਦੂਰੀ ਕਿੰਨੀ ਕੁ ਹੈਗੀ ਹੈ ਇਹਦੀ, ਕਿੰਨੇ ਕੁ ਮੀਟਰ ਤੱਕ ਚਲਾ ਜਾਂਦਾ?
ਤਿੰਨ ਸੌ ਮੀਟਰ ਤੱਕ ਦੂਰੀ ਹੈ, ਸੌ ਫੁੱਟ ਤੱਕ ਹਾਈਟ ਹੈ ਇਸ ਦੀ।
ਉਡਾ ਦਿਓ ਫਿਰ, ਮੈਂ ਕਹਿੰਦਾ ਅੱਜ ਇੱਥੇ ਤੁਸੀਂ ਲੈ ਕੇ ਤਾਂ ਆਏ ਹੋ ਹੁਣ
ਸਾਡੇ ਆਗੂਆਂ ਨੇ ਜਾਬਤਾ ਕਿਹਾ ਵੀ ਅਰੇ ਇੱਕ ਘੰਟਾ ਵੇਟ ਕਰੋ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜਿਵੇਂ ਜਿੱਦਾਂ ਦੇ ਵੀ ਕੋਈ ਰਿਜ਼ਲਟ ਆਉਂਦਾ ਹੈ। ਅਸੀਂ ਉਹਨਾਂ ਡਰੋਨ ਆਵੇਗਾ ਤਾਂ ਅਸੀਂ ਇਹ ਡਰੋਨ ਲਈ ਤੇ ਡਰੋਨ ਉਡਾਉਣ ਲਈ ਤਾਂ ਲੈ ਕੇ ਆਏ ਹਾਂ ਅਸੀਂ, ਜਦੋਂ ਉਹਨਾਂ ਦਾ ਆਵੇਗਾ ਤਾਂ ਵਿੱਚ ਉਡਾ ਆ ਕੇ ਜ਼ਰੂਰ ਡੈਮੇਜ ਕਰਾਂਗੇ ਉਹਨੂੰ।
ਇੰਤਜ਼ਾਰ ਕਰ ਰਹੇ ਹੋ ਪੰਜ ਵਾਲੀ ਮੀਟਿੰਗ ਦਾ, ਕਿਉਂਕਿ ਪੰਜ ਵਜੇ ਮੀਟਿੰਗ ਸੱਦੀ ਗਈ ਹੈ, ਗੱਲਬਾਤ ਜੋ ਹੋਊਗੀ ਫਿਰ ਉਸੇ ਹਿਸਾਬ ਦੇ ਨਾਲ ਕੰਮ ਸ਼ੁਰੂ ਹੋਊਗਾ।
ਜਿੱਦਾਂ ਜਿੱਦਾਂ ਸਾਡੇ ਆਗੂਆਂ ਦਾ ਸਾਨੂੰ ਹੁਕਮ ਆਊਗਾ ਉਦਾਂ ਹੀ ਕੰਮ ਸਟਾਰਟ ਹੋਊਗਾ ਜੀ।
ਤਾਂ ਕਿੱਥੋਂ ਲੈ ਕੇ ਕਿੱਥੋਂ ਆਏ ਹੋ? ਇੱਥੋਂ ਪੰਜਾਬ ਤੋਂ ਹੀ ਮੰਗਾਇਆ ਕਿ ਬਾਹਰੋਂ ਮੰਗਾਇਆ?
ਪੰਜਾਬ ਤੋਂ ਹੀ ਕਿਤੇ ਮਾਰਕੀਟ ਤੋਂ ਪਰਚੇਜ ਕੀਤਾ ਜੀ ਅਸੀਂ।
ਖਰਚਾ ਤੁਹਾਡਾ ਵੀ ਇਸ ਤੇ ਹੋ ਗਿਆ?
ਕੋਈ ਗੱਲ ਨਹੀਂ, ਸਾਨੂੰ ਖਰਚੇ ਦੀ ਪਰਵਾਹ ਨਹੀਂ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਸਾਨੂੰ ਖਰਚੇ ਦਾ ਕੋਈ ਚੱਕਰ ਨਹੀਂ। ਸਾਡਾ ਡੈਮੇਜ ਵੀ ਹੋ ਜਾਊਗਾ, ਸਾਡਾ ਇੱਕ ਵਾਰ ਪਲਾਨ ਸਕਸੈਸਫੁਲ ਹੋ ਗਿਆ ਤਾਂ ਸਾਡੀ ਫਤਿਹ ਆ। ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ ਹੈ, ਤਾਂ ਡਰੋਨ ਦਾ ਮੁਕਾਬਲਾ ਹੁਣ ਡਰੋਨ ਹੀ ਕਰੇਗਾ। ਕਿਸਾਨ ਹੁਣ ਕਿਸਾਨ ਨਹੀਂ, ਕਿਸਾਨ ਵੀ ਇੰਜੀਨੀਅਰ ਦੇ ਪੁੱਤ ਬਣ ਚੁੱਕੇ ਹਾਂ ਅਸੀਂ, ਇੰਜੀਨੀਅਰ ਅਸੀਂ ਖੁਦ, ਮੈਂ ਮਕੈਨੀਕਲ ਇੰਜੀਨੀਅਰ ਹਾਂ। ਅਸੀਂ ਕੱਲ੍ਹ ਸਕੀਮ ਲਾਈ ਹੈ ਵੀ ਸਾਨੂੰ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ, ਅਸੀਂ ਮਤਲਬ ਫਰੰਟ ਬਿਲਕੁਲ ਫਰੰਟ ਤੇ ਸੀਗੇ, ਤਾਂ ਸਾਨੂੰ ਬਿਲਕੁਲ ਵੀ ਨਾ ਸਾਹ ਦੀ ਪ੍ਰੋਬਲਮ ਆ, ਦੇਖਣ ਦੀ ਪ੍ਰੋਬਲਮ, ਆਪਣੀ ਮਤਲਬ ਗਰਾਊਂਡ ਛੱਡ ਕੇ ਭੱਜਣ ਵਾਲੀ ਇੱਕ ਸਿਚੁਏਸ਼ਨ ਬਣ ਜਾਂਦੀ ਸੀਗੀ। ਪਰ ਅਸੀਂ ਉਹਦਾ ਤੋੜ ਲੱਭਣ ਲਈ ਦੇਸੀ ਜੁਗਾੜ ਵੀ ਲਾਇਆ ਹੈ ਵੀ ਜਦੋਂ ਉਹਨਾਂ ਦਾ ਡਰੋਨ ਸਾਡੇ ਇੱਧਰ ਆਏਗਾ ਬੰਬ ਸੁੱਟਣ ਦਾ, ਅਥਰੂ ਗੈਸ ਦੇ ਗੋਲੇ ਸੁੱਟਣ ਆਏਗਾ, ਤਾਂ ਇਹ ਡਰੋਨ ਨੂੰ ਉਸਦੇ ਪਰਾਂ ਦੇ ਵਿੱਚ ਫਸਾ ਕੇ ਉਹ ਡਰੋਨ ਨੂੰ ਸੁੱਟਣ ਦੀ ਕੋਸ਼ਿਸ਼ ਕਰਾਂਗੇ। ਇਹ ਜ਼ਰੂਰ ਸਾਡਾ ਜੋ ਹੈ ਪਲਾਨ ਸਕਸੈਸਫੁਲ ਹੋਏਗਾ।
ਹਾਲਾਂਕਿ ਤਕਨੀਕ ਤੁਹਾਡੀ ਵਧੀਆ, ਆਈਡੀਆ ਵਧੀਆ, ਪਰ ਜੇ ਉਹਨਾਂ ਦੇ ਡਰੋਨ ਦੀ ਗੱਲ ਕਰੀਏ ਤਾਂ ਬੜਾ ਹੈਵੀ ਡਰੋਨ ਹੈ ਉਹਨਾਂ ਦਾ, ਤਾਂ ਕੀ ਲੱਗਦਾ ਉਸ ਹੈਵੀ ਡਰੋਨ ਦੇ ਮੂਹਰੇ ਇਹ ਟਿਕ ਪਾਊਗਾ ਔਰ ਉਸ ਦਾ ਮੁਕਾਬਲਾ ਕਰ ਪਾਊਗਾ?
ਬਿਲਕੁਲ ਜੀ ਬਿਲਕੁਲ, ਇਹ ਵੀ ਬਹੁਤ ਹੈਵੀ ਡਰੋਨ ਹੈ। ਜਦੋਂ ਇਹਦਾ ਇੱਕ ਪਰ ਡੈਮੇਜ ਹੋ ਜਾਂਦਾ ਹੈ ਤਾਂ ਕਿੱਡਾ ਕਿੱਡਾ ਵੱਡਾ ਮਰਜ਼ੀ ਡਰੋਨ ਹੋਵੇ ਤਾਂ ਉਹਨੇ ਡੈਮੇਜ ਹੋ ਗਿਆ ਤਾਂ ਨੀਚੇ ਗਿਰਨਾ ਹੀ ਗਿਰਨਾ ਹੈ। ਸਾਨੂੰ ਸਿਰਫ ਇੱਕ ਉਹਦਾ ਪਰ ਡੈਮੇਜ ਕਰਨ ਦਾ ਇੱਕ ਮਤਲਬ ਹੈ। ਜਦੋਂ ਇੱਕ ਵਾਰੀ ਪਰ ਡੈਮੇਜ ਹੋ ਜਾਂਦੇ ਨੇ ਤਾਂ ਬਿਲਕੁਲ ਡੈਮੇਜ ਹੋਏਗਾ।
ਤਾਂ ਮਤਲਬ ਤੁਹਾਡਾ ਮੇਨ ਮਕਸਦ ਇਹੀ ਹੈ ਕਿ ਉਧਰਲਾ ਡਰੋਨ ਨੀਚੇ ਡਿੱਗਣਾ, ਉਹਨਾਂ ਨੂੰ ਡੈਮੇਜ ਕਰਨਾ ਹੈ, ਕੋਈ ਹੋਰ ਤਰੀਕੇ ਦੇ ਨਾਲ ਕਿਸੇ ਤਰੀਕੇ ਨਾਲ ਆਪਾਂ ਮੁਕਾਬਲਾ ਨਹੀਂ ਕਰਨਾ, ਆਪਣਾ ਮੇਨ ਮਕਸਦ ਇਹੀ ਹੈ ਕਿ ਡੈਮੇਜ ਕਰਨਾ ਹੈ।
ਬਿਲਕੁਲ, ਉਹਨੂੰ ਡੈਮੇਜ ਕਰਨ ਦਾ ਕੀ ਮਤਲਬ ਆ ਸਾਡਾ।
ਤਾਂ ਕਿੰਨੀ ਕੁ ਇਹ ਦੂਰੀ ਕਿੰਨੀ ਕੁ ਹੈਗੀ ਹੈ ਇਹਦੀ, ਕਿੰਨੇ ਕੁ ਮੀਟਰ ਤੱਕ ਚਲਾ ਜਾਂਦਾ?
ਤਿੰਨ ਸੌ ਮੀਟਰ ਤੱਕ ਦੂਰੀ ਹੈ, ਸੌ ਫੁੱਟ ਤੱਕ ਹਾਈਟ ਹੈ ਇਸ ਦੀ।
ਉਡਾ ਦਿਓ ਫਿਰ, ਮੈਂ ਕਹਿੰਦਾ ਅੱਜ ਇੱਥੇ ਸ਼- ਅਹ ਤੁਸੀਂ ਲੈ ਕੇ ਤਾਂ ਆਏ ਹੋ ਹੁਣ ਇੰਤਜ਼-
ਸਾਡੇ ਆਗੂਆਂ ਨੇ ਜਾਬਤਾ ਕਿਹਾ ਵੀ ਅਰੇ ਇੱਕ ਘੰਟਾ ਵੇਟ ਕਰੋ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜਿਵੇਂ ਜਿੱਦਾਂ ਦੇ ਵੀ ਕੋਈ ਰਿਜ਼ਲਟ ਆਉਂਦਾ ਹੈ। ਅਸੀਂ ਉਹਨਾਂ ਡਰੋਨ ਆਵੇਗਾ ਤਾਂ ਅਸੀਂ ਇਹ ਡਰੋਨ ਲਈ ਤੇ ਡਰੋਨ ਉਡਾਉਣ ਲਈ ਤਾਂ ਲੈ ਕੇ ਆਏ ਹਾਂ ਅਸੀਂ, ਜਦੋਂ ਉਹਨਾਂ ਦਾ ਆਵੇਗਾ ਤਾਂ ਵਿੱਚ ਉਡਾ ਆ ਕੇ ਜ਼ਰੂਰ ਡੈਮੇਜ ਕਰਾਂਗੇ ਉਹਨੂੰ।
ਅ, ਇੰਤਜ਼ਾਰ ਕਰ ਰਹੇ ਹੋ ਪੰਜ ਵਾਲੀ ਮੀਟਿੰਗ ਦਾ, ਕਿਉਂਕਿ ਪੰਜ ਵਜੇ ਮੀਟਿੰਗ ਸੱਦੀ ਗਈ ਹੈ, ਗੱਲਬਾਤ ਜੋ ਹੋਊਗੀ ਫਿਰ ਉਸੇ ਹਿਸਾਬ ਦੇ ਨਾਲ ਕੰਮ ਸ਼ੁਰੂ ਹੋਊਗਾ।
ਜਿੱਦਾਂ ਜਿੱਦਾਂ ਸਾਡੇ ਆਗੂਆਂ ਦਾ ਸਾਨੂੰ ਹੁਕਮ ਆਊਗਾ, ਉਦਾਂ ਹੀ ਕੰਮ ਸਟਾਰਟ ਹੋਊਗਾ ਜੀ।
ਤਾਂ ਕਿੱਥੋਂ ਲੈ ਕੇ ਕਿੱਥੋਂ ਆਏ ਹੋ? ਇੱਥੋਂ ਪੰਜਾਬ ਤੋਂ ਹੀ ਮੰਗਾਇਆ ਕਿ ਬਾਹਰੋਂ ਮੰਗਾਇਆ?
ਪੰਜਾਬ ਤੋਂ ਹੀ ਕਿਤੇ ਮਾਰਕੀਟ ਤੋਂ ਪਰਚੇਜ ਕੀਤਾ ਜੀ ਅਸੀਂ।
ਖਰਚਾ ਤੁਹਾਡਾ ਵੀ ਇਸ ਤੇ ਹੋ ਗਿਆ ਹੋਊਗਾ।
ਕੋਈ ਗੱਲ ਨਹੀਂ, ਸਾਨੂੰ ਖਰਚੇ ਦੀ ਪਰਵਾਹ ਨਹੀਂ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਸਾਨੂੰ ਖਰਚੇ ਦਾ ਕੋਈ ਚੱਕਰ ਨਹੀਂ। ਸਾਡਾ ਡੈਮੇਜ ਵੀ ਹੋ ਜਾਊਗਾ, ਸਾਡਾ ਇੱਕ ਵਾਰ ਪਲਾਨ ਸਕਸੈਸਫੁਲ ਹੋ ਗਿਆ ਤਾਂ ਸਾਡੀ ਫਤਿਹ ਆ। ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ ਹੈ, ਤਾਂ ਡਰੋਨ ਦਾ ਮੁਕਾਬਲਾ ਹੁਣ ਡਰੋਨ ਹੀ ਕਰੇਗਾ। ਕਿਸਾਨ ਹੁਣ ਕਿਸਾਨ ਨਹੀਂ, ਕਿਸਾਨ ਵੀ ਇੰਜੀਨੀਅਰ ਦੇ ਪੁੱਤ ਬਣ ਚੁੱਕੇ ਹਾਂ ਅਸੀਂ, ਇੰਜੀਨੀਅਰ ਅਸੀਂ ਖੁਦ, ਮੈਂ ਮਕੈਨੀਕਲ ਇੰਜੀਨੀਅਰ ਹਾਂ। ਅਸੀਂ ਕੱਲ੍ਹ ਸਕੀਮ ਲਾਈ ਹੈ ਵੀ ਸਾਨੂੰ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ, ਅਸੀਂ ਮਤਲਬ ਫਰੰਟ ਬਿਲਕੁਲ ਫਰੰਟ ਤੇ ਸੀਗੇ, ਤਾਂ ਸਾਨੂੰ ਬਿਲਕੁਲ ਵੀ ਨਾ ਸਾਹ ਦੀ ਪ੍ਰੋਬਲਮ ਆ, ਦੇਖਣ ਦੀ ਪ੍ਰੋਬਲਮ, ਆਪਣੀ ਮਤਲਬ ਗਰਾਊਂਡ ਛੱਡ ਕੇ ਭੱਜਣ ਵਾਲੀ ਇੱਕ ਸਿਚੁਏਸ਼ਨ ਬਣ ਜਾਂਦੀ ਸੀਗੀ। ਪਰ ਅਸੀਂ ਉਹਦਾ ਤੋੜ ਲੱਭਣ ਲਈ ਦੇਸੀ ਜੁਗਾੜ ਵੀ ਲਾਇਆ ਹੈ ਵੀ ਜਦੋਂ ਉਹਨਾਂ ਦਾ ਡਰੋਨ ਸਾਡੇ ਇੱਧਰ ਆਏਗਾ ਬੰਬ ਸੁੱਟਣ ਦਾ, ਅਥਰੂ ਗੈਸ ਦੇ ਗੋਲੇ ਸੁੱਟਣ ਆਏਗਾ, ਤਾਂ ਇਹ ਡਰੋਨ ਨੂੰ ਉਸਦੇ ਪਰਾਂ ਦੇ ਵਿੱਚ ਫਸਾ ਕੇ ਉਹ ਡਰੋਨ ਨੂੰ ਸੁੱਟਣ ਦੀ ਕੋਸ਼ਿਸ਼ ਕਰਾਂਗੇ। ਇਹ ਜ਼ਰੂਰ ਸਾਡਾ ਜੋ ਹੈ ਪਲਾਨ ਸਕਸੈਸਫੁਲ ਹੋਏਗਾ।
ਹਾਲਾਂਕਿ ਤਕਨੀਕ ਤੁਹਾਡੀ ਵਧੀਆ, ਆਈਡੀਆ ਵਧੀਆ, ਪਰ ਜੇ ਉਹਨਾਂ ਦੇ ਡਰੋਨ ਦੀ ਗੱਲ ਕਰੀਏ ਤਾਂ ਬੜਾ ਹੈਵੀ ਡਰੋਨ ਹੈ ਉਹਨਾਂ ਦਾ, ਤਾਂ ਕੀ ਲੱਗਦਾ ਉਸ ਹੈਵੀ ਡਰੋਨ ਦੇ ਮੂਹਰੇ ਇਹ ਟਿਕ ਪਾਊਗਾ ਔਰ ਉਸ ਦਾ ਮੁਕਾਬਲਾ ਕਰ ਪਾਊਗਾ?
ਬਿਲਕੁਲ ਜੀ ਬਿਲਕੁਲ, ਇਹ ਵੀ ਬਹੁਤ ਹੈਵੀ ਡਰੋਨ ਹੈ। ਜਦੋਂ ਇਹਦਾ ਇੱਕ ਪਰ ਡੈਮੇਜ ਹੋ ਜਾਂਦਾ ਹੈ ਤਾਂ ਕਿੱਡਾ ਕਿੱਡਾ ਵੱਡਾ ਮਰਜ਼ੀ ਡਰੋਨ ਹੋਵੇ ਤਾਂ ਉਹਨੇ ਡੈਮੇਜ ਹੋ ਗਿਆ ਤਾਂ ਨੀਚੇ ਗਿਰਨਾ ਹੀ ਗਿਰਨਾ ਹੈ। ਸਾਨੂੰ ਸਿਰਫ ਇੱਕ ਉਹਦਾ ਪਰ ਡੈਮੇਜ ਕਰਨ ਦਾ ਮਤਲਬ ਹੈ। ਜੋ ਇੱਕ ਵਾਰੀ ਪਰ ਡੈਮੇਜ ਹੋ ਜਾਂਦੇ ਨੇ ਤਾਂ ਬਿਲਕੁਲ ਡੈਮੇਜ ਹੋਏਗਾ।
ਤਾਂ ਮਤਲਬ ਤੁਹਾਡਾ ਮੇਨ ਮਕਸਦ ਇਹੀ ਹੈ ਕਿ ਉਧਰਲਾ ਡਰੋਨ ਨੀਚੇ ਡਿੱਗਣਾ, ਉਹਨਾਂ ਨੂੰ ਡੈਮੇਜ ਕਰਨਾ ਹੈ, ਕੋਈ ਹੋਰ ਤਰੀਕੇ ਦੇ ਨਾਲ ਕਿਸੇ ਤਰੀਕੇ ਨਾਲ ਆਪਾਂ ਮੁਕਾਬਲਾ ਨਹੀਂ ਕਰਨਾ, ਆਪਣਾ ਮੇਨ ਮਕਸਦ ਇਹੀ ਹੈ ਕਿ ਡੈਮੇਜ ਕਰਨਾ ਹੈ।
ਬਿਲਕੁਲ, ਉਹਨੂੰ ਡੈਮੇਜ ਕਰਨ ਦਾ ਕੀ ਮਤਲਬ ਆ ਸਾਡਾ।
ਤਾਂ ਕਿੰਨੀ ਕੁ ਇਹ ਦੂਰੀ ਕਿੰਨੀ ਕੁ ਹੈਗੀ ਹੈ ਇਹਦੀ, ਕਿੰਨੇ ਕੁ ਮੀਟਰ ਤੱਕ ਚਲਾ ਜਾਂਦਾ?
ਤਿੰਨ ਸੌ ਮੀਟਰ ਤੱਕ ਦੂਰੀ ਹੈ, ਸੌ ਫੁੱਟ ਤੱਕ ਹਾਈਟ ਹੈ ਇਸ ਦੀ।
ਉਡਾ ਦਿਓ ਫਿਰ, ਮੈਂ ਕਹਿੰਦਾ ਅੱਜ ਇੱਥੇ ਸ਼- ਅਹ ਤੁਸੀਂ ਲੈ ਕੇ ਤਾਂ ਆਏ ਹੋ ਹੁਣ ਇੰਤਜ਼-
ਸਾਡੇ ਆਗੂਆਂ ਨੇ ਜਾਬਤਾ ਕਿਹਾ ਵੀ ਅਰੇ ਇੱਕ ਘੰਟਾ ਵੇਟ ਕਰੋ, ਉਸ।